ਪੱਕਾ ਨਾਮ ਆ ਉਹਦਾ ਜਸਵਿੰਦਰ ਸਿੰਘ। ਉਹ ਬੰਦੇ ਨੇ ਜੀ ਪਹਿ ਉਹ ਉਹ ਬੰਦੇ ਨੇ ਜੀ ਪਹਿਲਾਂ ਉਹਦਾ ਮਾਮਾ ਮਾਰਿਆ ਜ਼ਹਿਰ ਖਵਾ ਕੇ।
ਮੇਰੇ ਮਾਮੇ ਦੀ ਡੈਥ ਹੋਈ ਆ ਦੋ ਹਜ਼ਾਰ ਸੱਤ ਦੇ ਵਿੱਚ ਤੇ ਛੇ ਦੇ ਵਿੱਚ ਮੇਰੇ ਮਾਮੇ ਦਾ ਵਿਆਹ ਹੋਇਆ ਸੀਗਾ, ਠੀਕ ਹੈ ਜੀ। ਜਦੋਂ ਮੇਰੇ ਮਾਮੇ ਦੀ ਡੈਥ ਹੋਈ ਆ, ਮੈਂ ਸੀਗਾ ਛੇ ਸਾਲ ਦਾ।
ਮੇਰੇ ਡੇਰੇ ਦੇ ਵਿੱਚ ਤਿੰਨ ਜਨਾਨੀਆਂ ਇਹ ਬੰਦੇ ਨੇ ਛੇੜੀਆਂ।
ਤੂੰ ਕਹਿੰਦਾ ਵੀ ਤਿੰਨ ਜਾਣੀਆਂ, ਤਿੰਨ ਜਨਾਨੀਆਂ ਨੂੰ ਮੈਂ ਛੇੜਿਆ, ਮੈਂ ਇਹੋ ਜਿਹਾ ਬੰਦਾ ਨਹੀਂ ਗਾ, ਮੇਰੀ ਪਿੰਡ 'ਚ ਬਹੁਤ ਬਣੀ ਹੋਈ ਆ, ਠੀਕ ਆ। ਉਹ ਤਿੰਨਾਂ ਜਨਾਨੀਆਂ ਨੂੰ ਮੇਰੇ ਮੂਹਰੇ ਕਰ, proof ਦੇਣ ਮੈਂ ਛੇੜਿਆ।
ਫਿਰ ਇਹ ਬੰਦੇ ਨੂੰ ਮੈਂ ਆਪਦੇ ਡੇਰੇ ਦੇ ਵਿੱਚੋਂ ਡਾਇਰੈਕਟ ਚੋਰੀ ਕਰਦਾ ਫੜਿਆ ਇਕੱਲੇ ਤੋਂ।
ਜਿਹੜੀ ਤੁਸੀਂ ਗੋਲਕ ਚੋਰੀ ਕਹਿੰਦੇ ਆ, ਤੁਸੀਂ ਉਹਦੀ ਮੈਨੂੰ video ਦਿਖਾ ਦਿਓ, ਕੋਈ ਰਿਕਾਰਡਿੰਗ ਦਿਖਾ ਦਿਓ, ਕੋਈ proof ਦੇ ਦਿਓ, ਕੁਛ ਵੀ ਕਰ ਦਿਓ, ਠੀਕ ਆ।
ਅਲਟੋ ਮੇਰੇ ਕੋਲ ਗੱਡੀ ਹੁੰਦੀ ਸੀਗੀ, ਲਿਆ ਕੇ ਢੱਠੇ 'ਚ ਮਾਰੀ, ਉੱਤੇ ਮੈਨੂੰ ਵੀ ਮਾਰ ਦੇਣਾ ਸੀ ਉਹਨੇ, ਆਪ ਵੀ ਮਰਨਾ ਸੀ।
ਮੈਂ ਬੰਦੇ ਖੜੇ ਕਰ ਦੂੰ ਜਿਨ੍ਹਾਂ ਨਾਲ ਮੈਂ ਐਨ ਆਰ ਆਈਆਂ ਨਾਲ ਗੱਡੀਆਂ ਚਲਾਈਆਂ, ਠੀਕ ਹੈ। ਉਹਨਾਂ ਨੂੰ ਪੁੱਛ ਲਿਓ ਮੇਰੀ ਡਰਾਈਵਿੰਗ ਕਿੱਦਾਂ ਦੀ ਹੈ। ਜਿਹੜੀਆਂ ਇਹ ਝੂਠੀਆਂ ਗੱਲਾਂ ਕਰ ਰਹੇ ਮੇਰੀ ਗੱਡੀ ਮਾਰੀ ਸੀ, ਫਲਾਨਾ ਕਰਿਆ ਸੀ, ਝੂਠੇ ਇਲਜ਼ਾਮ ਨਾ ਲਾਵੇ ਮੇਰੇ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਸ਼ਿਵਨਾਥ ਮੋਗੇ ਵਾਲੇ ਨੂੰ ਲੈ ਕੇ। ਲਗਾਤਾਰ ਉਸ ਦਾ ਵਿਵਾਦ ਜਿਹੜਾ ਕਿ ਹੋਰ ਵੀ ਵਧਦਾ ਜਾ ਰਿਹਾ ਹੈ, ਕਿਉਂਕਿ ਸ਼ਿਵਨਾਥ ਮੋਗੇ ਵਾਲੇ ਦੇ ਵੱਲੋਂ ਵੀ video ਪਾ ਕੇ ਕਈ ਤਰ੍ਹਾਂ ਦੇ ਜਿਹੜੇ ਉਸ ਦੇ ਨਾਲ ਕੰਮ ਕਰਦੇ ਸੀ ਉਹਨਾਂ ਨੂੰ ਲੈ ਕੇ ਇਲਜ਼ਾਮ ਲਗਾਏ ਜਾ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਜੋਹਲ ਨਾਮ ਦੇ ਵਿਅਕਤੀ ਦੇ ਬਾਰੇ ਖੁਲਾਸਾ ਕਰਦੇ ਹੋਏ ਇਲਜ਼ਾਮ ਲਗਾਏ ਸੀ ਕਿ ਉਸਨੇ ਡੇਰੇ ਦੇ ਵਿੱਚ ਉਸ ਨੂੰ ਕੱਢਿਆ ਸੀ ਕਿਉਂਕਿ ਉਹ ਚੋਰੀਆਂ ਕਰਦਾ ਸੀ, ਇੱਥੋਂ ਤੱਕ ਕਿ ਡੇਰੇ ਦੇ ਵਿੱਚ ਆਉਣ ਵਾਲੀਆਂ ਮਹਿਲਾਵਾਂ ਦੇ ਨਾਲ ਛੇੜਖਾਨੀ ਵੀ ਕਰਦਾ ਸੀ। ਜਿਸ ਤੋਂ ਬਾਅਦ ਹੁਣ ਸ਼ਿਵਨਾਥ ਦਾ ਇਹ driver ਜੋ ਕਿ ਉਸ ਦੀ ਗੱਡੀ ਚਲਾਉਂਦਾ ਸੀ, ਉਸ ਦਾ ਅ, ਇੱਕ ਬਿਆਨ ਸਾਹਮਣੇ ਆਇਆ, ਮੀਡੀਆ ਦੇ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ video ਪਾ ਕੇ ਬਾਬੇ ਵੱਲੋਂ ਲਗਾਏ ਗਏ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ। ਉਸਨੇ ਕਿਹਾ ਕਿ ਮੈਨੂੰ ਸਬੂਤ ਦੇਵੇ ਸ਼ਿਵਨਾਥ ਜਿਹੜੀ ਉਹ ਚੋਰੀ ਦੀ ਗੱਲ ਕਰ ਰਿਹਾ, ਉਸਨੇ ਕੋਈ ਵੀ ਚੋਰੀ ਨਹੀਂ ਕੀਤੀ। ਤੇ ਦੂਸਰੀ ਗੱਲ, ਜਿਹੜੀ ਉਹ ਕਤਲ ਦੀ ਗੱਲ ਕਰ ਰਿਹਾ, ਉਸ ਵਕਤ ਉਸਦੀ ਉਮਰ ਬਹੁਤ ਛੋਟੀ ਸੀ। ਤੇ ਦੂਜੇ ਪਾਸੇ ਮਹਿਲਾਵਾਂ ਦੇ ਨਾਲ ਛੇੜਛਾੜ ਕਰਨ ਵਾਲੇ ਵੀ ਇਲਜ਼ਾਮ ਸਰਾਸਰ ਗਲਤ ਨੇ। ਤਾਂ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਇਹ ਨਵਾਂ ਮੋੜ ਆ ਗਿਆ ਕਿ ਸ਼ਿਵਨਾਥ ਵੱਲੋਂ ਲਗਾਏ ਗਏ ਇਲਜ਼ਾਮਾਂ ਦੇ ਉੱਤੇ ਜਿਸ ਵਿਅਕਤੀ ਦੇ ਉੱਤੇ ਇਲਜ਼ਾਮ ਲੱਗੇ ਸੀ, ਉਹ ਵੀ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਬਿਆਨ ਰੱਖ ਰਿਹਾ। ਆਓ ਸੁਣਦੇ ਹਾਂ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਸਵਿੰਦਰ ਸਿੰਘ ਉਰਫ ਜੋਹਲ, ਪਿੰਡ ਰਣੀਆਂ। ਮੇਰੇ ਬਾਰੇ ਜੋ ਇਲਜ਼ਾਮ ਲੱਗ ਲੱਗ ਰਹੇ ਆ, ਬਾਬਾ ਸ਼ਿਵਮ ਨਾਥ ਮੋਗੇ ਵਾਲਾ ਜੋ ਮੇਰੇ ਤੇ ਇਲਜ਼ਾਮ ਲਾ ਰਿਹਾ ਕਿ ਇਹਨਾਂ ਨੇ ਮੈਂ ਆਪਦਾ ਮਾਮਾ ਮਾਰਤਾ ਜਾਂ ਇਹਨੇ ਮੰਨ ਲਓ ਚੋਰੀ ਕਰ ਲਈ ਜਾਂ ਕੋਈ ਇਹਨੇ ਛੇੜਬਾਜੀ ਕਰ ਲਈ, ਉਹ ਚੀਜ਼ਾਂ ਦੇ ਅੱਜ ਮੈਂ ਤੁਹਾਨੂੰ proof ਦੇਣ ਲੱਗਿਆ। ਦੱਸ ਦੱਸ ਕੇ ਉਹ ਵੀ ਮੀਡੀਆ ਸਾਡੇ ਪਿੰਡ ਆ ਕੇ ਵੀ ਪਤਾ ਕਰ ਸਕਦਾ, ਕੋਈ ਪ੍ਰੋਬਲਮ ਨਹੀਂ, ਸਾਡੇ ਸਾਰੇ ਪਿੰਡ ਤੋਂ ਪੁੱਛ ਲਿਓ ਭਾਵੇਂ, ਠੀਕ ਹੈ ਜੀ। ਗੱਲ ਇਹ ਸੀਗੀ ਕਿ ਪਹਿਲੀ ਇਹਨੇ ਮੇਰੇ ਤੇ ਲਾਈ ਆ, ਇਹ ਪਹਿਲਾਂ ਮੇਰੇ ਤੇ ਐਲੀਗੇਸ਼ਨ ਇਹਨੇ ਲਾਇਆ ਕਿ ਇਹ ਇੱਥੇ ਗੋਲਕ ਚੋਰੀ ਕਰਦਾ ਫੜ ਲਿਆ।
ਮੈਨੂੰ proof ਦੇ ਦੇਵੇ, ਮੇਰੇ ਮੂਹਰੇ ਸੰਗਤ ਕਰ ਦੇਵੇ ਜਿੱਥੇ ਮੈਂ ਚੋਰੀ ਕਰਦਾ ਫੜਿਆ ਹੋਵਾਂ, ਠੀਕ ਹੈ ਜੀ। ਅਤੇ ਦੂਜੀ ਗੱਲ ਇਹ ਕਿ ਇਹਨੇ ਉਹਦਾ ਮਾਮਾ ਮਾਰਤਾ। ਮੇਰੇ ਮਾਮੇ ਦੀ ਡੈਥ ਹੋਈ ਆ ਦੋ ਹਜ਼ਾਰ ਸੱਤ ਦੇ ਵਿੱਚ ਅਤੇ ਛੇ ਦੇ ਵਿੱਚ ਮੇਰੇ ਮਾਮੇ ਦਾ ਵਿਆਹ ਹੋਇਆ ਸੀਗਾ, ਠੀਕ ਹੈ ਜੀ। ਜਦੋਂ ਮੇਰੇ ਮਾਮੇ ਦੀ ਡੈਥ ਹੋਈ ਆ, ਮੈਂ ਸੀਗਾ ਛੇ ਸਾਲ ਦਾ ਅਤੇ ਅਸੀਂ ਆਪਦੇ ਪਿੰਡ ਰਹਿੰਦੇ ਹੁੰਦੇ ਸੀਗੇ। ਸਾਡਾ ਪਿੰਡ ਸੀਗਾ ਬਰਨਾਲੇ ਏਰੀਏ ਦੇ ਵਿੱਚ। ਅਸੀਂ ਆਪਦੇ ਪਿੰਡ ਰਹਿੰਦੇ ਸੀ, ਸਾਨੂੰ ਇੱਥੇ ਆਉਣ ਦੀ ਲੋੜ ਕੋਈ ਨਹੀਂ ਸੀਗੀ। ਦੋ ਹਜ਼ਾਰ ਸੱਤ ਦੇ ਵਿੱਚ ਜਦ ਮੇਰੇ ਮਾਮੇ ਦੀ ਡੈਥ ਹੋਈ ਆ, ਸਾਨੂੰ ਇੱਥੋਂ ਫੋਨ ਗਿਆ ਸੀਗਾ ਮੇਰੀ ਮਾਤਾ ਨੂੰ, ਕਿਉਂਕਿ ਮੈਨੂੰ ਤਾਂ ਕੁਛ ਉਦੋਂ ਪਤਾ ਨਹੀਂ ਸੀਗਾ, ਠੀਕ ਹੈ ਜੀ। ਅਤੇ ਮੇਰੇ ਮੰਮੀ ਨੂੰ ਫੋਨ ਗਿਆ ਸੀਗਾ ਕਿ ਮੇਰੇ ਮਾਮੇ ਦੀ ਡੈਥ ਹੋ ਚੁੱਕੀ ਆ, ਆਹ ਗੱਲ ਹੋ ਗਈ ਆ। ਤੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਅਸੀਂ ਕਿਹੋ ਜਿਹੇ ਬੰਦੇ ਆ, ਸਾਡਾ ਕਿਹੋ ਜਿਹਾ ਸਹਿਚਾਰ ਆ ਪਿੰਡ 'ਚ, ਕਿਵੇਂ ਅਸੀਂ ਮਿਲਦੇ ਵਰਤਦੇ ਹਾਂ, ਠੀਕ ਆ। ਸਾਡੀ ਸਾਰੇ ਪਿੰਡ ਨਾਲ ਹੀ ਬਣੀ ਆ, ਕਿਸੇ ਨਾਲ ਵਿਗੜੀ ਨਹੀਂ ਸਾਡੀ। ਅਤੇ ਦੂਜੀ ਗੱਲ ਇਹ ਕਿ ਜਿਹੜੀ ਛੇੜਬਾਜੀ ਵਾਲੀ ਕਹਿੰਦਾ ਇਹ, ਜਿਹਨੂੰ ਤੂੰ ਕਹਿੰਦਾ ਵੀ ਤਿੰਨ ਜਾਣੀਆਂ, ਤਿੰਨ ਜਨਾਨੀਆਂ ਨੂੰ ਮੈਂ ਛੇੜਿਆ, ਮੈਂ ਇਹੋ ਜਿਹਾ ਬੰਦਾ ਨਹੀਂ ਗਾ, ਮੇਰੀ ਪਿੰਡ 'ਚ ਬਹੁਤ ਬਣੀ ਹੋਈ ਆ, ਠੀਕ ਆ। ਉਹ ਤਿੰਨਾਂ ਜਨਾਨੀਆਂ ਨੂੰ ਮੇਰੇ ਮੂਹਰੇ ਕਰ, proof ਦੇਣ ਮੈਂ ਛੇੜਿਆ, ਠੀਕ ਆ। ਤੇਰੇ ਦਰਬਾਰ 'ਤੇ ਤਾਂ ਹਰ ਪਾਸੇ ਕੈਮਰੇ ਲੱਗੇ ਆ, video ਬਣਦੀ ਆ, ਤੂੰ ਮੈਨੂੰ ਉਹ video ਬਣਾ ਕੇ proof ਦੇ ਦੇ। ਮੈਂ ਤੀਜੀ ਗੱਲ ਮੈਂ ਇਹ ਕਰਦਾ ਵੀ ਗੋਲਕ ਚੋਰੀ ਵਾਲੀ, ਠੀਕ ਆ, ਜਿਹੜੀ ਤੁਸੀਂ ਗੋਲਕ ਚੋਰੀ ਕਹਿੰਦੇ ਆ, ਤੁਸੀਂ ਉਹਦੀ ਮੈਨੂੰ video ਦਿਖਾ ਦਿਓ, ਕੋਈ ਰਿਕਾਰਡਿੰਗ ਦਿਖਾ ਦਿਓ, ਕੋਈ proof ਦੇ ਦਿਓ, ਕੁਛ ਵੀ ਕਰ ਦਿਓ, ਠੀਕ ਆ। ਗੱਲ ਇਹ ਕਰ ਰਿਹਾ ਕਿ ਅਲਟੋ car ਸੀ ਇਹਦੇ ਕੋਲੇ ਸੀਗੀ, ਹਾਂ ਅਲਟੋ car ਇਹਦੇ ਕੋਲੇ ਮੰਨ ਲਓ ਸੀਗੀ, ਖਸਤਾ ਹਾਲਤ ਦੀ ਅਲਟੋ car ਸੀਗੀ ਜਿਹੜੀ ਮੈਂ ਇਹਦੇ ਕੋਲੇ ਹੈ ਨਾ ਚਲਾਈ ਦਸ ਬਾਰਾਂ ਦਿਨ, ਉਹ ਵੀ ਕਿਸੇ ਬੰਦੇ ਦੇ ਕਹਿਣ 'ਤੇ। ਮੇਰਾ ਮਨ ਇਹ ਇਜਾਜ਼ਤ ਨਹੀਂ ਦਿੰਦਾ ਸੀ, ਚਲੋ ਫਿਰ ਵੀ ਮੈਂ ਆਪਣੀ ਲਿਹਾਜ਼ ਪੂਰਨ ਦੇ ਲਈ ਉਹ ਗੱਡੀ ਚਲਾਈ, ਠੀਕ ਆ। ਜਿਹੜੀ ਇਹ ਗੱਲ ਕਹਿ ਰਿਹਾ ਕਿ ਮੈਂ ਇਹਨੂੰ ਭਜਾਇਆ ਜਾਂ ਇਹਨੇ ਗੱਡੀ ਗਾਹ 'ਚ ਮਾਰੀ, ਮੈਨੂੰ ਇੰਨੇ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ, ਮੈਂ ਬਾਹਰਲਿਆਂ ਨਾਲ ਵੀ ਕਰਦਾ, ਮੈਨੂੰ ਬਾਹਰਲੇ ਵੀ ਸਾਰੇ ਜਾਣਦੇ ਆ, ਮੇਰੀ ਬਹੁਤ ਬਣੀ ਹੋਈ ਆ। ਜਿਸ ਬੰਦੇ ਨੂੰ ਮਰਜ਼ੀ ਪੁੱਛ ਲਿਓ, ਮੈਂ ਬੰਦੇ ਖੜ੍ਹੇ ਕਰ ਦੂੰ ਜਿਨ੍ਹਾਂ ਨਾਲ ਮੈਂ ਐਨ ਆਰ ਆਈਆਂ ਨਾਲ ਗੱਡੀਆਂ ਚਲਾਈਆਂ, ਠੀਕ ਹੈ। ਉਹਨਾਂ ਨੂੰ ਪੁੱਛ ਲਿਓ ਮੇਰੀ ਡਰਾਈਵਿੰਗ ਕਿੱਦਾਂ ਦੀ ਹੈ। ਜਿਹੜੀਆਂ ਇਹ ਝੂਠੀਆਂ ਗੱਲਾਂ ਕਰ ਰਿਹਾ ਮੇਰੀ ਗੱਡੀ ਮਾਰੀ ਸੀ, ਫਲਾਨਾ ਕਰਿਆ ਸੀ, ਝੂਠੇ ਇਲਜ਼ਾਮ ਨਾ ਲਾਵੇ ਮੇਰੇ 'ਤੇ। ਤੁਸੀਂ ਸਾਰੇ ਜਾਣੇ ਪਤਾ ਕਰ ਸਕਦੇ ਹੋ। ਬਾਕੀ ਮੈਂ proof ਦੇਣ ਦੇ ਹੱਕ ਵਿੱਚ ਆ। ਮੇਰਾ ਦੋ ਹਜ਼ਾਰ ਦੇ ਵਿੱਚ ਵਰਤ ਹੋਇਆ ਅਤੇ ਮੇਰੇ ਮਾਮੇ ਦੀ ਡੈਥ ਜਿਹੜੀ ਇਹ ਕਹਿ ਰਿਹਾ ਨਾ ਦੋ ਹਜ਼ਾਰ ਸੱਤ 'ਚ ਹੋਈ ਆ। ਮੈਂ ਸੱਤਾਂ ਸਾਲਾਂ ਦਾ ਜਵਾਕ ਆਪਦੇ ਮਾਮੇ ਨੂੰ ਜ਼ਹਿਰ ਕਿਵੇਂ ਦੇ ਕੇ ਮਾਰ ਦੂ? ਦੂਜੀ ਗੱਲ ਇਹ ਜਿਹੜੀ ਇਹ ਪੈਲੀ ਦੀ ਗੱਲ ਕਰਦਾ, ਛੇ ਕਿੱਲੇ ਪੈਲੀ ਆ, ਪੈਲੀ ਸਾਡੇ ਕੋਲ ਚਾਰ ਕਿੱਲੇ ਆ, ਉਹ ਵੀ ਸਾਡੇ। ਬਾਕੀ ਦੂਜੀ ਗੱਲ ਜਿਹੜੀ ਇਹ ਕਹਿ ਰਹੇ ਨੇ ਕਿ ਮੇਰੇ 'ਤੇ ਅਸਲੇ ਦੇ ਪਰਚੇ ਸੀਗੇ, ਅਸਲੇ ਮੇਰੇ ਘਰੋਂ ਫੜੇ ਗਏ ਆ, ਠੀਕ ਆ, police ਇਹਨਾਂ ਦੇ ਘਰੇ ਤਲਾਸ਼ੀ ਕਰਕੇ ਅਸਲੇ ਲੈ ਕੇ ਗਈ ਆ, ਉਹ ਜਿਹਨੂੰ ਮਰਜ਼ੀ ਪੁੱਛ ਲਿਓ ਤੁਸੀਂ। ਮੈਂ ਲੀਗਲ ਬੰਦਾ ਆ, ਠੀਕ ਆ, ਮੇਰੇ 'ਤੇ ਕੋਈ ਕੇਸ ਨਹੀਂ ਗਾ, ਕਿਉਂਕਿ ਨਾ ਕੋਈ ਇਹੋ ਜਿਹੇ ਕੰਮਾਂ 'ਚ ਮੈਂ ਪਿਆ ਵਾਂ, ਨਾ ਮੈਂ ਪੈਣਾ, ਠੀਕ ਆ। ਇਹ ਐਵੇਂ ਝੂਠੇ ਇਲਜ਼ਾਮ ਨਾ ਲਾਓ ਮੇਰੇ 'ਤੇ, ਠੀਕ ਆ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਕੁਛ ਗਲਤ ਬੋਲ ਗਿਆ ਹੋਵਾਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਦੇ ਨਾਲ ਖਾਸ ਗੱਲਬਾਤ ਕੀਤੀ ਜਾਵੇ ਅਤੇ ਸ਼ਿਵਨਾਥ ਨੂੰ ਲੈ ਕੇ ਹੋਰ ਵੀ ਕਈ ਸਵਾਲ ਜਿਹੜੇ ਕਿ ਪੁੱਛੇ ਜਾਣ, ਕਿਉਂਕਿ ਹੁਣ ਕਾਫੀ ਸਮੇਂ ਬਾਅਦ ਇਹ ਮੀਡੀਆ ਦੇ ਸਾਹਮਣੇ ਆਇਆ। ਆਖਿਰ ਕੀ ਸੀ, ਕਿਉਂ ਸ਼ਿਵਨਾਥ ਦੇ ਵੱਲੋਂ ਜੋਹਲ ਦੀ ਗੱਲ ਕੀਤੀ ਗਈ, ਇਲਜ਼ਾਮ ਲਗਾਏ ਗਏ ਤੇ ਆਪਣੇ ਇਲਜ਼ਾਮਾਂ ਦੇ ਉੱਤੇ ਸਫਾਈ ਜੋਹਲ ਦੇ ਵੱਲੋਂ ਦੇ ਦਿੱਤੀ ਗਈ ਹੈ। ਹੋਰ ਕੀ ਕੀ ਕਰ ਰਿਹਾ ਉਹ ਵੀ ਅਸੀਂ ਜਲਦ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ।